ਜੋਬਨ, ਉਹ ਜੋਬਨ ਪੁੱਤ ਗੱਲ ਸੁਣ।
ਆ ਗਏ ਡਰ ਜੀ, ਵਾਜਾਂ ਮਾਰਦੇ ਹੋ?
ਉਹ ਆਵਾਜ਼ ਮੈਂ ਤੈਨੂੰ ਤਾਂ ਮਾਰੀ ਆ, ਉਹ ਬਾਗੀ ਦਾ ਆਇਆ ਸੀ ਫੋਨ, ਜਿਨ੍ਹਾਂ ਨੂੰ ਅਸੀਂ ਪੈਲੀ ਦਿੱਤੀ ਆ, ਤੇ ਉਹ ਕਹਿਣ ਡੇ ਸੀ ਵੀ ਉਹਨੂੰ ਮੈਂ ਕਿਹਾ ਸੀ ਪੰਜ ਕੁ ਲੱਖ ਵੱਲੋਂ, ਤੇ ਉਹ ਕਹਿਣ ਡੇ ਵੀ ਆਣ ਕੇ ਤੇ ਲੈ ਜਾਓ, ਤੇ ਜਾਂ ਮੇਰਾ ਪੁੱਤ ਲੈ ਆ ਜਾ ਕੇ।
ਅੱਛਾ, ਕੀ ਆਂਦੇ? ਠੀਕ ਆ, ਪੰਜ ਲੱਖ ਤੇ ਮੈਂ ਲੈ ਆਉਣਾ, ਤੇ ਬਾਕੀ ਪੈਸੇ ਕਦੋਂ?
ਬਾਕੀ ਉਹਨਾਂ ਨਾਲ ਮੈਂ ਕੀਤੀ ਆ ਵੀ ਜਦੋਂ ਸਾਨੂੰ ਲੋੜ ਪਊਗੀ ਤੇ ਅਸੀਂ ਤੁਹਾਡੇ ਕੋਲ ਲੈ ਜਾਂਗੇ। ਤੇ ਮੈਨੂੰ ਇਹ ਆ ਵੀ ਜੇ ਘਰ ਲੈ ਆਉਂਦੇ ਨਾ ਤੇ ਖਰਚੇ ਖੁਰਚੇ ਜਾਂਦੇ ਆ।
ਹੂੰ ਉਹ ਆਹੋ, ਫੇਰ ਕੋਈ ਨਾ ਕੋਈ ਲੋੜ ਪੈ ਜਾਂਦੀ ਆ।
ਆਹੋ।
ਕੋਈ ਗੱਲ ਨਹੀਂ, ਸਾਨੂੰ ਉਦਾਂ ਵੀ ਪੈਸਿਆਂ ਦੀ ਲੋੜ ਤੇ ਵੀਜ਼ੇ ਤੋਂ ਬਾਅਦ ਹੀ ਆ। ਤੇ ਮੈਂ ਰੁਪਈਆ ਪੰਜ ਲੱਖ ਉਹਨਾਂ ਕੋਲ ਲੈ ਆਉਣਾ, ਤੇ ਜੋਤ ਦੇ ਡੈਡੀ ਨੂੰ ਇੱਕ ਵਾਰੀ ਫੋਨ ਕਰ ਲੈਣਾ।
ਓਏ ਆਹੋ, ਜਦੋਂ
ਜੇ ਤੇ ਉਹ ਕਹਿਣਗੇ ਵੀ ਹੁਣ ਏਜੰਟ ਮੰਗਦਾ, ਉਹ ਕਹਿੰਦੇ ਥੋੜੀ ਬਹੁਤੀ ਫੀਸ ਦੇਣੀ ਪੈਣੀ ਪਹਿਲਾਂ।
ਆਹੋ ਕਰ ਲਾ ਗੱਲਬਾਤ। ਚੱਲ ਕੋਈ ਨਹੀਂ, ਜਿੰਨੀ ਵੀ ਲੋੜ ਹੈਗੀ ਦੇ ਆਓ ਤੁਸੀਂ।
ਤੇ ਮੈਂ ਮੈਂ ਲੱਖ ਕੁ ਰੁਪਈਆ ਹੀ ਹੋਣਾ ਵਾ, ਤੇ ਬਾਕੀ ਫਿਰ ਮੈਂ ਤੁਹਾਡੇ ਖਾਤੇ ਜਮ੍ਹਾਂ ਕਰਾ ਦੇਣਾ, ਹਨਾ?
ਅੱਛਾ ਅੱਛਾ, ਚੱਲ ਇੱਦਾਂ ਕਰ ਲਾ।
ਕੋਈ ਨਹੀਂ, ਫਿਰ ਮੈਂ ਹੋ ਕੇ ਆਉਣਾ ਉੱਧਰੋਂ।
ਤੇ ਜੋਤ ਦਾ ਕਿੱਦਾਂ ਹੁਣ ਸੁਭਾਅ ਦਾ?
ਜੋ ਉਹਦਾ ਠੀਕ ਆ, ਹੁਣ ਹੌਲੀ ਹੌਲੀ ਠੀਕ ਹੋਣ ਡਿਆ ਵਾ। ਉਹਦਾ ਮੰਮੀ ਤੇ ਕਹਿਣ ਡੇ ਸੀ, ਕਹਿੰਦੇ ਮੇਰੇ ਨਾਲ ਤਾਂ ਠੀਕ ਗੱਲ ਕਰਦੀ ਆ।
ਅੱਛਾ ਅੱਛਾ,
ਆਹੋ, ਤੇ ਬਾਕੀ ਹੁਣ ਤੁਹਾਨੂੰ ਪਤਾ ਫਿਰ ਹੌਲੀ ਹੌਲੀ ਹੋਣਾ ਠੀਕ ਆ।
ਚੱਲ ਕੋਈ ਗੱਲ ਨਹੀਂ, ਆਸਤੇ ਆਸਤੇ।
ਮੈਂ ਵੀ ਬਹੁਤੀ ਗੱਲ ਨਹੀਂ ਕਰਦਾ, ਮੰਮੀ ਨੂੰ ਵੀ ਡੱਕ ਕੇ ਰੱਖਿਆ।
ਠੀਕ ਆ।
ਮੈਂ ਕਿਹਾ ਇੱਕ ਵਾਰੀ ਸਾਡਾ ਬਾਹਰ ਦਾ ਕੰਮ ਹੋ ਜੇ ਨਾ ਤੇ ਫੇਰ ਵਾ। ਤੇ ਮੁੜ ਕੇ ਜੇ ਮੰਨ ਲਓ ਪਹਿਲਾਂ ਹੀ ਲੜਾਈ ਪਾ ਛੜੀ, ਮੁੜ ਕੇ ਉਹਦਾ ਮਨ ਨਾ ਭਿੱਜਾ ਇੱਥੇ, ਤੇ ਫਿਰ ਕੀ ਕਰਾਂਗੇ,
ਓਏ ਆਹੋ, ਨਹੀਂ ਨਹੀਂ, ਕਾਹਨੂੰ ਲੜਾਈ ਕਰਨੀ ਆ ਤੁਸੀਂ।
ਹਨਾ? ਕੋਈ ਨਹੀਂ, ਮੈਂ ਹੋ ਗਿਆ ਆ ਗਿਆ ਹੈ।
ਚਲੋ ਠੀਕ ਆ। ਜੋਬਨ ਕਹਿਣ ਤੇ ਡਿਆ ਵਾ ਵੀ ਜੋਤ ਦਾ ਸੁਭਾਅ ਥੋੜ੍ਹਾ ਜਿਹਾ ਅੱਗੇ ਨਾਲੋਂ ਬਦਲਿਆ ਵਾ। ਇਹਨਾਂ ਦੀ ਮਾਂ ਵੀ ਕਹਿਣ ਡਈ ਸੀ ਵੀ ਹੁਣ ਤੇ ਮੰਮੀ ਮੰਮੀ ਕਰਦੀ ਫਿਰਦੀ ਹੈ।
ਮੇਰੀ ਗੱਲ ਸੁਣੋ, ਜੋਬਨ ਕਿੱਧਰ ਗਿਆ ਵਾ?
ਉਹ ਜੋਬਨ ਨੇ ਕਿੱਧਰ ਜਾਣਾ ਵਾ, ਜਿਨ੍ਹਾਂ ਨੂੰ ਪੈਲੀ ਨਹੀਂ ਆ ਦਿੱਤੀ।
ਹਾਂ। ਆਹੋ,
ਬਾਗੀ ਦਾ ਆਇਆ ਫੋਨ ਵੀ ਪੰਜ ਕੁ ਲੱਖ ਰੁਪਈਆ ਹੈਗਾ ਤੇ ਆਣ ਕੇ ਤੇ ਲੈ ਜਾਓ।
ਤੇ ਪੈਸੇ ਲੈਣ ਗਿਆ ਵਾ?
ਹੁਣ ਮੈਂ ਪੈਸੇ ਲੈਣ ਘਲਾਇਆ।
ਮੈਨੂੰ ਤੇ ਬੜਾ ਦੁੱਖ ਜਿਹਾ ਹੋਣ ਡਿਆ ਵਾ। ਕਿੱਦਾਂ ਪੈਲੀ ਬਣਾਈ ਸੀ, ਵੇਚਣ ਵਾਸਤੇ ਥੋੜਾ ਬਣਾਈ ਸੀ, ਪੁੱਤਾਂ ਵਾਸਤੇ ਬਣਾਈ ਸੀ, ਤੇ ਹੁਣ ਵੇਚਣੀ ਪੈਣ ਡਈ ਆ।
ਉਹ ਚੱਲ ਰਮਨ, ਇਹਨਾਂ ਦੀ ਜਾਇਦਾਦ ਵਾ, ਅਸੀਂ ਰੱਖ ਕੇ ਕੀ ਕਰਨੀ ਆ? ਚੱਲ ਇਹ ਬਾਹਰ ਚੱਲ ਜਾਣਗੇ ਤੇ ਸਾਰੇ ਕੰਮ ਸਹੀ ਹੋ ਜਾਣੇ ਆ।
ਚੱਲ ਹੈ ਤੇ ਇਦਾਂ ਹੀ ਆ, ਪਰ ਲੋਕਾਂ ਦਾ ਹਾਸੋ ਹਾਨਾ ਵੀ ਤੇ ਹੈ ਹੀ ਆ ਨਾ। ਝੱਟ ਹੀ ਲੋਕੀ ਗੱਲਾਂ ਕਰਨ ਡੈ ਪੈਂਦੇ ਆ। ਭਾਵੇਂ ਅਸੀਂ ਬਾਹਰ ਹੀ ਘੱਲਣਾ ਵਾ, ਕਿਸੇ ਦਾ ਮੂੰਹ ਥੋੜਾ ਫੜ ਲੈਣਾ ਵਾ। ਇਸ ਗੱਲ ਦਾ ਨਾ ਮੈਨੂੰ ਬੜਾ ਦੁੱਖ ਵਾ। ਭਾਵੇਂ ਜੋਬਨ ਨੇ ਬਾਹਰ ਹੀ ਚਲ ਜਾਣਾ ਵਾ, ਪਰ ਪੈਲੀ ਨਹੀਂ ਦੇਣੀ ਚਾਹੀਦੀ।
ਰਮਨ, ਜੇ ਪੈਲੀ ਨਾ ਵੇਚਦੇ ਤੇ ਕੀ ਕਰਦੇ? ਕਿਸੇ ਰਿਸ਼ਤੇਦਾਰ ਨੇ ਇੰਨੇ ਪੈਸੇ ਥੋੜ੍ਹੇ ਦੇਣੇ ਸੀ। ਹੋਇਆ ਕਿਤੇ ਲੱਖ ਦੋ ਲੱਖ ਦੇ ਦੂਗਾ। ਤੈਨੂੰ ਵੀ ਪਤਾ ਹੁਣ ਪੈਂਤੀ ਚਾਲੀ ਲੱਖ ਰੁਪਈਏ ਤੇ ਚਾਹੀਦਾ।
ਉਹ ਤਾਂ ਤੁਹਾਡੀ ਗੱਲ ਠੀਕ ਵਾ, ਪਰ ਇੱਕ ਵਾਰ ਪੈਲੀ ਹੱਥੋਂ ਚਲ ਜੇ ਨਾ, ਮੁੜ ਕੇ ਲਈ ਨਹੀਂ ਜਾਂਦੀ। ਆ ਬੂਹੇ ਦੇ ਗਾੜੀ ਤੇ ਪੈਲੀ ਸੀਗੀ, ਏਦਾਂ ਦੀ ਪੈਲੀ ਲੱਭਣ ਡਈ ਮੁੜ ਕੇ ਕਿਤੇ?
ਲੱਭਣੀ ਤੇ ਨਹੀਂ ਆ, ਪਰ ਫਿਰ ਕੀ ਕਰਨਾ ਵਾ?
ਚੱਲ ਮੈਂ ਤੇ ਇਹੋ ਹੱਥ ਜੋੜਦੀ ਆ, ਜੇ ਪੈਲੀ ਸਾਡੇ ਹੱਥੋਂ ਚਲ ਗਈ ਆ, ਇਹਨਾਂ ਦਾ ਕੰਮ ਬਣ ਜੇ, ਇਹੋ ਚਲ ਜਾਣ ਬਾਹਰ।
ਕਹਿਣ ਤੇ ਡਿਆ ਸੀ ਵੀ ਮੈਂ ਡੈਡੀ ਨੂੰ ਕਰਦਾ ਵਾਂ ਫੋਨ, ਤੇ ਉਹ ਕਹਿਣ ਡੇ ਵੀ ਥੋੜ੍ਹੇ ਜਿਹੇ ਪੈਸੇ ਪਹਿਲੋਂ ਦੇਣੇ ਪੈਂਦੇ ਆ।
ਹੂੰ
ਤੇ ਮੈਂ ਕਿਹਾ ਵੀ ਚੱਲ
ਭਾਵੇਂ ਡੈਡੀ ਨੂੰ ਫੋਨ ਕਰੇ, ਮੈਨੂੰ ਡਰ ਬੜਾ ਲੱਗਣ ਡਿਆ ਜੇ। ਡਰਿਆ ਵਾ ਵਿੱਚੋਂ ਮਨ, ਲੱਖਾਂ ਰੁਪਈਆਂ ਦੀ ਗੱਲ ਵਾ, ਇਹ ਕਿਹੜਾ ਦੋ ਚਾਰ ਹਜ਼ਾਰ ਰੁਪਈਆ ਵਾ ਵੀ ਕੋਈ ਗੱਲ ਨਹੀਂ।
ਡਰ ਤੇ
ਹੁਣ ਨਿਆਣਾ ਹੀ ਆ ਇਹ ਵੀ, ਇਹਨੂੰ ਵੀ ਇੰਨੀ ਕਿਹੜੀ ਸਮਝ ਵਾ, ਕੋਈ ਸਿਆਣਾ ਬੰਦਾ ਨਾਲ ਜਾਵੇ ਤੇ ਗੱਲ ਕਰੇ।
ਰਮਨ, ਸਾਨੂੰ ਵੀ ਇੰਨਾ ਭੇਤ ਨਹੀਂ ਨਾ ਇਹਨਾਂ ਗੱਲਾਂ ਦਾ।
ਉਹ ਤੇ ਇੱਕੋ ਗੱਲ ਕਹਿੰਦੇ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ, ਪੈਸੇ ਤੁਸੀਂ ਦੇਈ ਜਾਓ, ਕਾਗਜ਼ ਪੱਤਰ ਦੇ ਦਿਓ ਤੇ ਗਾੜੀ ਏਜੰਟ ਨਾਲ ਅਸੀਂ ਆਪੇ ਗੱਲ ਕਰ ਲਾਂਗੇ। ਹੁਣ ਸਾਡੀ ਜਾਣੇ ਬਲਾ ਵੀ ਗਾੜੀ ਕੀ ਗੱਲ ਕਰਦੇ ਆ ਤੇ ਕੀ ਨਹੀਂ ਕਰਦੇ।
ਨਹੀਂ, ਜੋਬਨ ਨੂੰ ਮੈਂ ਸਮਝਾ ਕੇ ਘੱਲੂੰਗਾ ਵੀ ਇਹ ਨਾ ਵੀ ਪੈਸੇ ਉਹ ਖਾਈ ਜਾਣ, ਵੇਖੀ ਸਹੀ ਭਲਾ ਏਜੰਟ ਨੂੰ ਵੀ ਦਿੰਦੇ ਆ ਕਿ ਨਹੀਂ ਦਿੰਦੇ। ਚੱਲ ਰਮਨ, ਜੋਬਨ ਆਉਂਦਾ ਨਾ ਪੈਸੇ ਲੈ ਕੇ ਤੇ ਉਹਨੂੰ ਮੈਂ ਸਮਝਾਉਣਾ ਵਾ। ਤੂੰ ਬਹਿ ਫਿਰ, ਮੈਂ ਵੇਖਾਂ ਕੋਈ ਬਾਹਰ ਦਾ ਕੰਮ ਕਰ।
ਵੇਖ ਲਓ।
ਉਹ ਕੋਈ ਗੱਲ ਨਹੀਂ ਡੈਡ ਜੀ, ਇਹਨਾਂ ਨੇ ਇੱਕ ਵਾਰੀ ਪੈਸੇ ਤੇ ਲੈ ਕੇ ਆਉਣ ਦਿਓ।
ਜੋਤ ਗੱਲ ਕਰਨ ਡਈ ਅੰਦਰ ਡੈਡੀ ਆਪਣੇ ਨਾਲ। ਇਹ
ਮੈਂ ਤੇ ਕਹਿਣ ਡਈ ਆ ਵੀ ਅੱਜ ਇਹ ਗਏ ਨੇ ਪੈਸੇ ਲੈਣ, ਇੱਕ ਵਾਰੀ ਪੈਸੇ ਘਰ ਲੈ ਆਉਣ ਤੇ ਏਜੰਟ ਨੂੰ ਦੇਣੇ ਸ਼ੁਰੂ ਕਰ ਦੇਣ, ਫੇਰ ਡੈਡ ਜੀ ਇਹਨਾਂ ਨੂੰ ਦੱਸਾਂਗੇ। ਤੁਹਾਨੂੰ ਵੀ ਪਤਾ ਵਾ ਵੀ ਇਹਨਾਂ ਕੋਲ ਪੈਸੇ ਕਢਾਉਣੇ ਸੌਖੇ ਨਹੀਂ ਹੈਗੇ। ਡੈਡ ਜੀ, ਅੱਜ ਗਏ ਨੇ ਇਹ ਪੈਸੇ ਲੈਣ ਤੇ ਇਹਨਾਂ ਪੰਜ ਲੱਖ ਰੁਪਈਆ ਲੈ ਕੇ ਆਉਣਾ ਵਾ, ਤੇ ਨਾਲੇ ਏਜੰਟ ਨੂੰ ਤੇ ਲੱਖ ਰੁਪਈਆ ਹੀ ਚਾਹੀਦਾ ਆ ਅਜੇ। ਤੇ ਤੁਸੀਂ ਇਦਾਂ ਕਰਿਓ, ਇਹਨਾਂ ਕੋਲ ਡੇਢ ਕੁ ਲੱਖ ਰੁਪਈਆ ਪਵਾ ਲਿਓ। ਤੁਹਾਨੂੰ ਵੀ ਪਤਾ ਹੀ ਆ, ਮੈਨੂੰ ਇਹ ਖਰਚਾ ਖੁਰਚਾ ਘੱਟ ਹੀ ਦਿੰਦੇ ਆ, ਤੇ ਜਦੋਂ ਲੋੜ ਹੋਊਗੀ ਨਾ ਤੇ ਮੈਂ ਤੁਹਾਡੇ ਕੋਲੋਂ ਲੈ ਲੂੰਗੀ। ਹਾਂਜੀ, ਚਲੋ ਠੀਕ ਜੇ ਫਿਰ, ਹੈਂ ਮੈਂ ਰੱਖਦੀ ਹਾਂ। ਚਲੋ।
ਨੀ ਕਿਹਦੇ ਨਾਲ ਗੱਲ ਕਰਨ ਡਈ ਹਾਂ ਫੋਨ ਤੇ?
ਕਿਹਦੇ ਨਾਲ ਗੱਲ ਕੀ ਮੰਮੀ ਜੀ, ਘਰ ਤੇ ਫੋਨ ਮੈਂ ਕਰਨਾ ਹੀ ਆ, ਨਾਲੇ ਤੁਸੀਂ ਮੇਰੀਆਂ ਗੱਲਾਂ ਸੁਣਨ ਦੇ ਸੀ।
ਗੱਲਾਂ ਤੇ ਮੈਂ ਕੀ ਸੁਣਨੀਆਂ ਵਾ, ਮੈਂ ਤਾਂ ਬਾਹਰ ਬੈਠੀ ਹਾਂ, ਤੇਰੀ ਆਵਾਜ਼ ਤਾਂ ਉੱਥੋਂ ਤੱਕ ਜਾਣ ਡਈ। ਕੀ ਪੱਕੀਆਂ ਪਕਾਉਣ ਡਈ ਆ ਪਿਓ ਆਪਣੇ ਦੇ ਨਾਲ? ਸਾਨੂੰ ਸ਼ਦਾਈ ਬਣਾਇਆ ਰਲ ਮਿਲ ਕੇ ਤੁਸੀਂ।
ਇਹ ਚ ਸ਼ਦਾਈ ਬਣਾਉਣ ਵਾਲੀ ਕਿਹੜੀ ਗੱਲ ਆ ਮੰਮੀ ਜੀ, ਤੁਸੀਂ ਤੇ ਇਦਾਂ ਦਿਵਾਲੇ ਹੋ ਗਏ ਜੀ ਜਿੱਦਾਂ ਮੈਂ ਪਤਾ ਨਹੀਂ ਕੀ ਕਰਤਾ ਹੁੰਦਾ ਆ।
ਨੀ ਜੋ ਤੂੰ ਕਿਹਾ ਵਾ ਮੈਂ ਸਭ ਕੁਝ ਸੁਣ ਲਿਆ ਵਾ। ਲੱਖ ਕੁ ਦੀ ਲੋੜ ਵਾ ਤੇ ਪੰਜਾਹ ਹਜ਼ਾਰ ਵੱਧ ਲੈ ਲਿਓ, ਗਾੜੀ ਹਰਾਮ ਦੀ ਕਮਾਈ ਆਉਣ ਡਈ ਆ। ਤੈਨੂੰ ਅਕਲ ਕਰਨੀ ਚਾਹੀਦੀ ਆ ਵੀ ਅਸੀਂ ਆਪਣੀ ਜ਼ਮੀਨ ਵੇਚ ਕੇ ਤੇ ਤੁਹਾਡੇ ਤੇ ਉਹ ਪੈਸੇ ਲਾਉਣ ਡਏ ਆ। ਤੂੰ ਤਾਂ ਨਹੀਂ ਆ ਵੀ ਮੈਂ ਸ਼ਰਲੇ ਡਾਵਾਂ, ਉਹ ਕੰਮ ਇੱਥੇ ਨਹੀਂ ਬਣਨਾ। ਨਹੀਂ ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗਦਾ ਸੀ ਵੀ ਇਹ ਕੰਮ ਸਿਰੇ ਨਹੀਂ ਚੜਨਾ, ਜਿੱਦਾਂ ਤੇਰਾ ਪਿਓ ਤੇ ਭਰਾ ਬੋਲ ਕੇ ਗਏ ਸੀਗੇ।
ਬੱਲੇ ਤੁਹਾਡੇ, ਹੁਣ ਤੁਹਾਨੂੰ ਲੱਗਣ ਲੱਗ ਪਿਆ ਵਾ ਵੀ ਇੰਨੇ ਪੈਸਿਆਂ ਨਾਲ ਗੱਲ ਨਹੀਂ ਮੰਨੀ। ਉਦੋਂ ਮੁੰਡਾ ਕਿਉਂ ਵਿਆਹਿਆ ਸੀ? ਉਦੋਂ ਤੇ ਤਰਲੇ ਮਾਰਦੇ ਸੀ ਤੁਸੀਂ ਵੀ ਸਾਡਾ ਰਿਸ਼ਤਾ ਉੱਥੇ ਹੋ ਜੇ। ਹੁਣ ਪੈਸੇ ਲਾਉਣੇ ਪੈਣ ਡੇ ਆ ਤੇ ਤੁਹਾਨੂੰ ਰੋਣਾ ਪੈ ਗਿਆ ਵਾ।
ਨਹੀਂ ਹੈ ਹੋ ਤਾਂ ਗਲਤੀ ਕਰ ਲਈ ਮੁੰਡਾ ਵਿਆਹ ਕੇ।
ਮੰਮੀ ਜੀ, ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਜੇ ਮੇਰੇ ਘਰਦਿਆਂ ਨੂੰ ਕੁਝ ਕਿਹਾ ਨਾ ਤੇ ਫਿਰ ਵੇਖ ਲਿਓ, ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਬੱਲੇ ਨੀ ਬੱਲੇ, ਜਾਣਦੀ ਆ ਮੈਂ ਤੇਰੇ ਘਰਦਿਆਂ ਨੂੰ। ਸਾਡਾ ਜੋ ਗਰੀਬਾਂ ਦਾ ਖੂਨ ਪੀਣ ਡਏ ਜੇ, ਤੇ ਜੇ ਤੇਰਾ ਪਿਓ ਇੰਨਾ ਹੀ ਸਰਦਾਰ ਸੀ, ਤੈਨੂੰ ਕੱਲੀ ਨੂੰ ਬਾਹਰ ਘੱਲ ਦਿੰਦਾ, ਸਾਡਾ ਕਿਉਂ ਗਲ ਘੁੱਟਣ ਆ ਗਿਆ ਇੱਥੇ?
ਬੜੇ ਤੁਸੀਂ ਗਰੀਬ ਲੱਭਦੇ ਜੇ। ਉਦੋਂ ਕਿਉਂ ਮੁੰਡਾ ਵਿਆਹੁਣ ਗਏ ਸੀ? ਉਦੋਂ ਤੇ ਵਿਚੋਲਿਆਂ ਨੂੰ ਕਹਿੰਦੇ ਸੀ ਵੀ ਕੋਈ ਦਿਓ ਵੀ ਨਾ, ਬਸ ਕੁੜੀ ਦੇ ਦਿਓ ਸਾਨੂੰ। ਉਦੋਂ ਕਿਉਂ ਹੱਥ ਜੋੜਦੇ ਸੀ ਫਿਰ?
ਨਹੀਂ ਅਸੀਂ ਤਾਂ ਸੋਚਿਆ ਸ਼ਰੀਫ ਹੋਗੇ, ਸਾਨੂੰ ਕੀ ਪਤਾ ਸੀ ਵੀ ਸਾਡਾ ਹੀ ਖੂਨ ਚੂਸਣਾ ਤੁਸੀਂ। ਦੋਵੇਂ ਕਿੱਦਾਂ ਭਰਾ ਤੇ ਪਿਓ ਆ ਗਏ ਪੱਗਾਂ ਬੰਨ ਕੇ ਇੱਥੇ।
ਅੱਛਾ,
ਇਹ ਜੀ ਦੇ ਦਿਓ ਡਾਕੂਮੈਂਟ ਕੁੜੀ ਦੇ।
ਲੱਗੀਆਂ ਰਹੋ ਇਦਾਂ ਹੀ ਹੁਣ। ਮੈਂ ਤੇ ਮੰਮੀ ਨੂੰ ਉਦੋਂ ਸਮਝਾਇਆ ਸੀ, ਮੰਮੀ ਇਹ ਚੰਗੇ ਨਹੀਂ ਹੈਗੇ, ਇਹ ਠੱਗ ਹੈਗੇ ਸਾਰੇ, ਪਰ ਇਹ ਕਿੱਥੇ ਮੰਨਦੇ ਸੀ। ਉਦੋਂ ਤਾਂ ਮੈਨੂੰ ਹੀ ਕਹਿੰਦੇ ਸੀ ਤੂੰ ਹੀ ਗਲਤ ਵਾ। ਹੁਣ ਪਤਾ ਲੱਗੂਗਾ ਮੰਮੀ ਨੂੰ ਵੀ ਚੰਗੀ ਤਰ੍ਹਾਂ ਨਾਲ ਹੀ। ਉਦੋਂ ਤੇ ਏਸੀ ਵੀ ਲੈ ਤਾ ਉਹਨੂੰ, ਸਾਰਾ ਕੁਝ, ਗੱਡੀ ਲੈ ਕੇ ਦੇਣ ਤੱਕ ਤਿਆਰ ਹੋਏ ਸੀ। ਕਰਨਾ ਹੁਣ ਜੋ ਕਰਨਾ।
ਤੁਸੀਂ ਸਾਰਾ ਪਿੰਡ ਲੈ ਕੇ ਗਏ ਸੀ, ਮੇਰਾ ਪਿਓ ਨਹੀਂ ਸੀ ਇੱਥੇ ਪਿੰਡ ਲੈ ਕੇ ਆਇਆ।
ਮੇਰੀ ਗੱਲ ਸੁਣ, ਜੇ ਹੀ ਪਿੰਡ ਸਾਰਾ ਲੈ ਕੇ ਗਏ ਹਨਾ, ਤੁਹਾਡੇ ਵੱਲੋਂ ਘੱਟ ਨਹੀਂ ਹੈ, ਬਰਾਤ ਤੋਂ ਜ਼ਿਆਦਾ ਜਾਣੇ ਸ਼ਗਨ ਤੇ ਸੀਗੇ।
ਤੇ ਆਉਣੇ ਨਹੀਂ ਸੀ? ਉਦੋਂ ਤੇ ਕਹਿੰਦੇ ਸੀ ਵੀ ਸਾਰੇ ਜਣੇ ਹੀ ਆ ਜਾਣ।
ਹਾਂ ਚਲਾਕੀਆਂ ਜਿਹੜੀਆਂ ਨਾ ਕਿ ਹੋਰ ਨਾ ਕਰ। ਮੈਂ ਤਾਂ ਉਦੋਂ ਦੀ ਜ਼ਬਾਨ ਆਪਣੀ ਬੰਦ ਕੀਤੀ ਸੀ ਵੀ ਗੱਲ ਕਿਸੇ ਪਾਸੇ ਲੱਗ ਜੂ, ਪਰ ਅੱਜ ਤਾਂ ਰੰਗੇ ਹੱਥੀਂ ਤੈਨੂੰ ਮੈਂ ਫੜ ਲਿਆ ਗੱਲਾਂ ਕਰਦੀ ਨੂੰ।
ਜੇ ਤੁਸੀਂ ਜ਼ੁਬਾਨ ਬੰਦ ਉਦਣ ਦੀ ਕੀਤੀ ਆ ਨਾ ਤੇ ਹੁਣ ਵੀ ਬੰਦ ਹੀ ਰੱਖੋ, ਉਹ ਨਾ ਹੋਏ ਵੀ ਤੁਸੀਂ ਇੱਥੇ ਹੀ ਰਹਿ ਜਾਓ, ਮੈਂ ਤੇ ਚਲੀ ਜਾਣਾ।
ਕੋਈ ਗੱਲ ਨਹੀਂ, ਜੇ ਮੇਰਾ ਪੁੱਤ ਰਹੂ ਨਾ ਤੇ ਤੂੰ ਵੀ ਇੱਥੇ ਹੀ ਰਵੇਂਗੀ।
ਡਰਦੇ ਤੇ ਤੁਸੀਂ ਪਹਿਲਾਂ ਹੀ ਬੜਾ ਸੀ, ਡਰ ਤੇ ਤੁਹਾਡੇ ਮਨਾਂ 'ਚ ਅਜੇ ਵੀ ਹੈਗਾ ਵਾ। ਬਾਕੀ ਰਹੀ ਗੱਲ ਮੇਰੇ ਨਾ ਜਾਣ ਦੀ, ਮੈਂ ਤੇ ਚਲੀ ਜਾਣਾ ਵਾ। ਆਪਣਾ ਮੁੰਡਾ ਸਾਂਭੋ ਜਿਹਦੇ ਕੋਲ ਕੁਝ ਨਹੀਂ ਹੁੰਦਾ।
ਕੋਈ ਗੱਲ ਨਹੀਂ, ਸਾਂਭ ਲੂੰਗੀ ਮੈਂ ਮੁੰਡਾ।
ਵੱਡੇ ਆਏ ਆ।
ਚਲਾਕ ਵੱਡੀ, ਠੱਗੀ ਮਾਰਨ ਆਏ ਸੀਗੇ। ਮੈਂ ਕਹਾਂ ਉਦਣ ਕਿਉਂ ਬੁੜਕ ਬੁੜਕ ਕੇ ਬੋਲਦੇ ਦੋਵੇਂ ਪਿਓ ਪੁੱਤ, ਮੈਨੂੰ ਨਹੀਂ ਪਤਾ ਵੀ ਮਨ ਦੇ ਵਿੱਚ ਤੇ ਬੇਈਮਾਨੀ ਆ। ਵੇਖ ਲੈ ਅੱਜ ਸਾਰੀ ਗੱਲ ਸਾਹਮਣੇ ਆ ਹੀ ਗਈ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਆਹ ਰਿਸ਼ਤੇਦਾਰ ਜਿਹੜੇ ਆ ਲੋਕੀ ਤਾਂ ਉਦਣ ਹੀ ਗੱਲਾਂ ਕਰਦੇ ਸੀ, ਇਹਨਾਂ ਨੇ ਕੁੜੀ ਬਾਹਰ ਘੱਲਣੀ, ਤੁਹਾਡੇ ਕੋਲ ਪੈਸੇ ਹੀ ਲਵਾਉਣੇ। ਨਖੱਤਿਆਂ ਨੇ ਉਹੋ ਹੀ ਕੰਮ ਕੀਤਾ ਹੀ। ਚੱਲ ਅਜੇ ਤੇ ਇਹ ਚੰਗਾ ਹੋ ਗਿਆ, ਕੋਈ ਪੈਸਾ ਨਹੀਂ ਦਿੱਤਾ, ਚੱਲ ਪੈਲੀ ਸਾਡੀ ਬਾਜੂਗੀ। ਇਹਦੇ ਪਿਓ ਨਾਲ ਗੱਲ ਕਰਦੀ ਆ ਵੀ ਮੈਂ ਸੁਣੀਆਂ ਹੀ ਸਾਰੀਆਂ ਗੱਲਾਂ, ਬਾਜੋ ਇਹਨਾਂ ਕੋ ਠੱਗਾਂ ਕੋ ਹੁਣ।
ਪੈਸੇ ਲੈਣ ਤੇ ਮੈਂ ਨਾ ਘਰੋਂ ਆ ਗਿਆ ਵਾਂ, ਪਰ ਇੱਕ ਗੱਲ ਹੋਰ ਵੀ ਟੈਨਸ਼ਨ ਹੋਣ ਡਈ ਆ ਕਿ ਜੇ ਮੰਨ ਲਾ ਕੱਲ ਨੂੰ ਗੋਭੀ ਨਬੀ ਹੋ ਗਈ ਤੇ ਸਾਡੀ ਪੈਲੀ ਵੇਚੀ ਤੇ ਜਾਇਆ ਹੀ ਜਾਣੀ ਨਾ। ਤੇ ਜੇ ਹੁਣ ਮੰਨ ਲਓ ਪੈਲੀ ਨਹੀਂ ਵੇਚਦੇ ਤੇ ਫੇਰ ਪੈਸੇ ਨਹੀਂ ਉੱਦਾਂ ਹੋਣੇ।
ਇਹਨਾਂ ਵਾਲੀ ਤੋਂ ਹੀ ਹੱਦ ਹੋਈ ਆ, ਇਹਨਾਂ ਦਾ ਇਰਾਦਾ ਰੁੱਖਾਂ ਨੂੰ ਪੈਸੇ ਲੱਗੇ ਆ। ਇਹਨਾਂ ਸਾਰਿਆਂ ਨੂੰ ਮੈਂ ਦੱਸਦੀ ਇਹਨਾਂ ਦੀ ਸੱਚਾਈ ਵੀ ਇਹ ਕੀ ਕਰਤੂਤਾਂ ਕਰਦੇ ਫਿਰਦੇ ਆ।
ਵੇ ਦਲਜੀਤ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਕੀ ਹੋ ਗਿਆ?
ਹੁਣਾ ਕੀ ਆ, ਜੋ ਅਸੀਂ ਕਰਨਾ ਸੀ ਨਾ ਉਹ ਕੰਮ ਸਾਡਾ ਸਿਰੇ ਨੀਗਾ ਚੜਨਾ।
ਹਾਂਜੀ, ਕੀ ਹੋ ਗਿਆ?
ਹੁਣਾ ਕੀ, ਤੇਰੀ ਭਰਜਾਈ ਡਈ ਸੀ ਗੱਲਾਂ ਕਰਨ ਆਪਣੇ ਪਿਓ ਨਾਲ।
ਅੱਛਾ,
ਮੈਂ ਵਿਹੜੇ 'ਚ ਬੈਠੀ ਸਭ ਕੁਝ ਸੁਣ ਡਈ ਹਾਂ। ਇਹਦਾ ਇਰਾਦਾ ਸੀ ਮੰਮੀ ਹੈ ਨੀ ਵਿਹੜੇ ਵਿੱਚ। ਆਂਦੀ ਸੀ ਵੀ ਡੈਡੀ ਜੀ ਲੱਖ ਰੁਪਈਆ ਚਾਹੀਦਾ ਵਾ ਨਾ, ਤੇ ਪੰਜਾਹ ਹਜ਼ਾਰ ਵੱਧ ਲਿਓ, ਮੈਨੂੰ ਖਰਚਾ ਚਾਹੀਦਾ ਵਾ, ਮੈਨੂੰ ਇਹ ਖਰਚਾ ਨਹੀਂ ਦਿੰਦੇ। ਇਹਦਾ ਮਤਲਬ ਤੇ ਇਹੋ ਹੋਇਆ ਨਾ ਵੀ ਸਾਡੇ ਨਾਲ ਝੂਠ ਬੋਲਣ ਡਏ ਆ। ਇਹਨਾਂ ਬਾਹਰ ਬੂਰ ਕਿਤੇ ਨਹੀਂ ਖੜਨਾ ਸਾਡੇ ਮੁੰਡੇ ਨੂੰ।
ਉਹ ਮੰਮੀ ਉਦਾਂ ਕਹਿੰਦੇ ਹੋਣੇ ਆ, ਉਹਦਾ ਪੈਸੇ ਵੱਧ ਮੰਗ ਲੈਣੇ ਆ, ਕਿਤੇ ਲੱਗ ਜਾਣਗੇ।
ਕਿਉਂ ਮੰਗੇ ਵੱਧ? ਲੱਖ ਰੁਪਈਆ ਜਦੋਂ ਲੱਗਣਾ ਵਾ ਤੇ ਲੱਖ ਮੰਗਦੇ। ਗਾੜੀ ਕਿਹੜੇ ਰੁੱਖਾਂ ਨੂੰ ਲੱਗੇ ਆ ਵੀ ਤੋੜ ਤੋੜ ਕੇ ਫੜਾਈ ਜਾਣੇ? ਗਾੜੀ ਪੈਲੀ ਵੇਚ ਕੇ ਤੇ ਅਸੀਂ ਅੱਗੇ ਦੇਣੇ ਆ।
ਉਹ ਕਿਤੇ ਕਹਿੰਦੇ ਹੋਣੇ ਕਿਤੇ ਏਜੰਟ ਮੰਗ ਲੂਗਾ ਵੱਧ, ਫਿਰ ਦੇ ਦਾਂਗੇ ਆਪਣੇ ਕੋਲੋਂ ਹੀ।
ਵੇ ਹਾਂ ਗੱਲਾਂ ਛੱਡ ਦੇ, ਮੇਰੀ ਗੱਲ ਤੇ ਯਕੀਨ ਕਰੋ, ਉਹ ਠੱਗ ਜੇ, ਠੱਗੀ ਮਾਰ ਜਾਣੀ ਜੇ, ਤੁਸੀਂ ਰੋਂਦੇ ਰਹਿ ਜਾਣਾ ਜੇ।
ਉਹ ਮੰਮੀ ਨਿੱਕੀ ਜੀ ਗੱਲ ਤੋਂ ਇਦਾਂ ਨਹੀਂ ਬੋਲੀ ਜਾਈਦਾ। ਤੁਸੀਂ ਮਾੜਾ ਜਿਹਾ ਸੁਣ ਕੇ ਲਿਆ, ਉਹ ਬੋਲੀ ਜਾਣ ਡੇ ਤੁਸੀਂ।
ਦੱਸ ਮੈਂ ਸ਼ਦੈਣ ਵਾਂ? ਧੁੱਪੇ ਤੌਲੇ ਆ ਗਏ ਮੈਨੂੰ ਵੀ ਮੈਂ ਨਿਆਣੀ ਆ ਅਜੇ ਤੱਕ, ਮੈਨੂੰ ਸਮਝ ਨਹੀਂ ਕੁਝ।
ਤੁਸੀਂ ਉਹਦੇ ਨਾਲ ਤਾਂ ਨਹੀਂ ਬੋਲੇ ਕਿਤੇ ਭਾਬੀ ਨਾਲ?
ਤੇ ਬੋਲਣਾ ਸੀ ਉਹਦੇ ਨਾਲ, ਮੈਂ ਡਰ ਪਿਆ ਸੀ ਮੈਨੂੰ ਉਹਦਾ।
ਮੰਮੀ ਤੁਸੀਂ ਜੋ ਬੰਦਾ ਕੰਮ ਨਹੀਂ ਬਣ ਦੇਣਾ, ਬਣ ਦੋ।
ਵੀ ਓਦਾਂ ਵੀ ਨਹੀਂ ਬਣਨਾ, ਓਦਾਂ ਵੀ ਨਹੀਂ ਬਣਨਾ। ਹਾਂ ਦਿਮਾਗ 'ਚ ਜਿਹੜਾ ਕੀੜਾ ਤੁਹਾਡੇ ਚੱਲਣ ਡਿਆ ਕੱਢ ਦੋ।
ਉਹ ਪੈਸੇ ਲੈਣ ਗਿਆ ਪੰਜ ਲੱਖ ਰੁਪਏ ਬਾਗੀ ਕੋਲੋਂ।
ਕੋਈ ਗੱਲ ਨਹੀਂ, ਬਾਗੀ ਨੂੰ ਵਾਪਸ ਕਰ ਦਾਂਗੇ ਨਾ ਕੰਮ ਬਣੂ ਤੇ। ਇਹ ਥੋੜਾ ਵਾ ਵੀ ਇਹਨਾਂ ਨੂੰ ਪੈਸੇ ਦੇਈ ਜਾਈਏ ਤਾਂ ਆਪਣੀ ਪੈਲੀ ਦਾ ਗੂਠਾ ਲਾ ਦਈਏ, ਅਸੀਂ ਰੋਂਦੇ ਫਿਰੀਏ ਮੁੜ ਕੇ।
ਜਿਹਦੇ ਸੱਚ ਹੋਇਆ ਨਾ ਮੰਮੀ, ਸਾਡੇ ਨਾਲ ਧੋਖਾ ਹੋਇਆ ਨਾ।
ਸੱਚ ਵਾ, ਮੈਂ ਆਪਣੇ ਕੰਨਾਂ ਨਾਲ ਸੁਣਿਆ ਵਾ। ਤੁਹਾਨੂੰ ਯਕੀਨ ਨਹੀਂ ਆਉਂਦਾ ਵੀ ਮਾਂ ਸਾਡੀ ਝੂਠ ਬੋਲਣ ਡਈ ਆ ਖਰੇ।
ਜੋ ਬਣਾਉਂਦਾ ਵਾ ਉਹਨੂੰ ਕਹਿੰਦੇ ਆ, ਪੁੱਛ ਇਹਨੂੰ ਕਿਉਂ ਕਹਿਣ ਡਈ ਇਦਾਂ, ਕਿਉਂ ਵੱਧ ਪੈਸੇ ਮੰਗਣ ਡਈ?
ਕੋਈ ਨਹੀਂ, ਆਪੇ ਪੁੱਛੂਗਾ, ਪੁੱਛਣਾ ਨਹੀਂ ਆ। ਮੈਂ ਤਾਂ ਉਹਨੂੰ ਹੀ ਡੀਕਣ ਡਈ ਆ ਵੀ ਕਿਹੜੇ ਵੇਲੇ ਆਵੇ ਤਾਂ ਉਹਦੇ ਨਾਲ ਮੈਂ ਗੱਲ ਕਰਾਂ। ਮੈਨੂੰ ਨਹੀਂ ਪਤਾ ਮੋਮਣੀ ਜੀ ਕਿਉਂ ਮਿੱਠੀ ਪਿਆਰੀ ਮੇਰੇ ਨਾਲ ਹੋਈ ਆ।
ਮੰਮ-
ਮੰਮੀ ਜੀ ਕੋਈ ਗੱਲ ਨਹੀਂ, ਤੁਹਾਡੇ ਮੁੰਡੇ ਨੂੰ ਵੀ ਲੈ ਜਾਊਂਗੀ। ਆਹ ਕਰਤੂਤਾਂ ਤਾਂ ਮੈਨੂੰ ਹੁਣ ਪਤਾ ਲੱਗੀਆਂ ਇਹਨਾਂ ਦੀਆਂ।
ਮੰਮੀ ਲੋਕੀ ਅੱਗੇ ਕਹਿੰਦੇ ਸੀ ਧੋਖੇ ਬੜੇ ਹੁੰਦੇ ਬਾਹਰ ਜਾਣ ਲਈ, ਤੁਸੀਂ ਨਾ ਕਿਤੇ ਧੋਖਾ ਖਾ ਜਿਓ।
ਚੱਲ ਕੋਈ ਨਹੀਂ, ਆ ਜਾ ਘਰ, ਜੋਬਨ ਨੂੰ ਡੀਕੀ ਆ, ਆਉਂਦਾ ਤੇ ਕਰਦੇ ਆ ਗੱਲ।
ਉਹਨੂੰ ਸਮਝਾਈਏ ਸਹੀ ਕੀ ਕਹਿੰਦਾ।
ਹਾਏ ਹਾਏ, ਘਰ 'ਚ ਤੇ ਸਾਰਾ ਟੱਬਰ ਇਦਾਂ ਫਿਰਦਾ ਵਾ ਜਿਵੇਂ ਚੋਰ ਹੁੰਦੇ ਆ, ਇੱਕ ਦੂਜੇ ਦੇ ਮਗਰ ਹੀ ਰਹਿੰਦੇ ਆ। ਮੈਨੂੰ ਤੇ ਹੁਣ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਡੈਡੀ ਨੂੰ ਹੀ ਦੱਸ ਬੈਠੀ ਆ।
ਜੋਤ ਇੱਥੇ ਬੈਠੀ ਆ,
ਹਾਂਜੀ ਦੀਦੀ।
ਕੀ ਗੱਲ ਹੋਈ ਆ?
ਕੁਛ ਨਹੀਂ, ਗੱਲ ਗੁੱਲ ਕੇ।
ਮੰਮੀ ਬੜਾ ਬੋਲਣ ਡੇ ਉੱਚੀ ਉੱਚੀ।
ਮੰਮੀ ਕਿਹੜਾ ਨਵਾਂ ਬੋਲਦੇ ਆ, ਤੁਹਾਨੂੰ ਵੀ ਪਤਾ ਹੀ ਆ, ਤੁਹਾਨੂੰ ਕਿਹੜਾ ਭੁਲੇਖਾ ਵਾ।
ਇੱਕ ਨਾ ਵਧੀਆ ਕੀਤਾ ਤੂੰ, ਠੀਕ ਹੈ ਨਾ? ਮੰਮੀ ਨਾ ਵਿਗੜੇ ਬੜੇ ਆ। ਜਦੋਂ ਨਾ ਤੁਹਾਡਾ ਵਿਆਹ ਨਹੀਂ ਨਾ ਹੋਇਆ ਸੀ, ਮੰਮੀ ਮੇਰੇ ਨਾਲ ਵੀ ਬੜਾ ਏਦਾਂ ਬੋਲਦੇ ਹੁੰਦੇ ਸੀ। ਇਹ ਤਾਂ ਚੰਗਾ ਹੋਇਆ ਤੁਸੀਂ ਜਵਾਬ ਦੇ ਦਿੱਤਾ ਅੱਗਿਓਂ, ਮੇਰੇ ਮੈਨੂੰ ਤੇ ਬੋਲਣ ਨਹੀਂ ਦਿੰਦੇ ਅੱਗਿਓਂ।
ਬੋਲਣਾ ਬੋਲਣਾ ਕੀ ਆ, ਮੰਮੀ ਗੱਲਾਂ ਹੀ ਇਦਾਂ ਦੀਆਂ ਕਰਦੇ ਆ ਦੀਦੀ, ਤੇ ਸਾਡੇ ਉੱਥੇ ਰਿਵਾਜ ਨਹੀਂ ਹੈਗਾ ਵੀ ਕੋਈ ਇੱਕ ਦੂਜੇ ਨੂੰ ਬੋਲੇ। ਮੇਰੀ ਭਾਬੀ ਆ ਨਾ ਘਰ, ਤੇ ਮੰਮੀ ਨੇ ਉਹਨੂੰ ਫੁੱਲਾਂ ਵਾਂਗੂ ਰੱਖਿਆ ਵਾ, ਕਿਤੇ ਕੋਈ ਗੱਲ ਨਹੀਂ ਕਰਦੇ ਹੈਗੇ, ਤੇ ਇੱਥੇ ਮੈਂ ਕਿਉਂ ਕਿਸੇ ਦੀਆਂ ਸੁਣਾ?
ਨਹੀਂ, ਵਧੀਆ ਕੀਤਾ ਵਾ, ਅੱਗੇ ਜਵਾਬ ਦਿੱਤਾ ਹੀ ਵਧੀਆ ਵਾ। ਚੱਲ ਆ ਜਾ ਥੱਲੇ।
ਆ ਗਈ। ਕਿੱਡੀ ਆਈ ਸੀ, ਆਈ ਤੇ ਮੇਰੇ ਕੋਲ ਭੇਤ ਲੈਣ ਸੀ ਵੀ ਸਾਰੀ ਗੱਲ ਦੱਸੂਗੀ ਮੈਨੂੰ। ਦੱਸਨੀ ਆ ਤੈਨੂੰ, ਜੇ ਤੂੰ ਚਲਾਕ ਆ ਨਾ, ਮੈਂ ਤੇਰੇ ਤੋਂ ਵੱਧ ਚਲਾਕ ਆ। ਕਿੱਡੀ ਸਿਆਣੀ ਆਪਣੀਆਂ ਗੱਲਾਂ ਮਾਰਦੀ ਆ।
ਮੰਮੀ ਜੀ, ਆਕੜ ਵੇਖਿਆ ਕਿੰਨੀ ਜੋਤ 'ਚ? ਮੈਂ ਤੈਨੂੰ ਸਮਝਾਉਣ ਗਈ ਸੀ, ਉਹ ਤੇ ਅੱਗੇ ਉਲਟ ਪੈਂਦੀ ਆ।
ਨਹੀਂ, ਉਹਦੀ ਤੇ ਜ਼ਬਾਨ ਹੀ ਏਡੀ ਆ, ਮੈਂ ਤਾਂ ਉਦੋਂ ਦੀ ਚੁੱਪ ਕਰਕੇ ਸੁਣ ਡਈ ਹਾਂ।
ਮੈਂ ਤਾਂ ਤੁਹਾਨੂੰ ਪਹਿਲੇ ਸਮਝਾਇਆ ਸੀ ਕਿ ਹੈਗੇ ਇਦਾਂ ਦੇ ਹੀ ਆ।
ਤੈਨੂੰ ਕੀ ਆਂਦੀ ਸੀ ਉੱਤੇ?
ਮੈਨੂੰ ਕੁਝ ਨਹੀਂ ਮੰਮੀ, ਅੱਧਾ ਬੋਲਣ ਦੀ ਸੀ, ਮੈਨੂੰ ਨਹੀਂ ਦੱਸਿਆ ਕੁਝ ਵੀ ਉਹਨੇ।
ਆਹੋ, ਮੰਮੀ ਤੇ ਸ਼ਦੈਣ ਵਾ, ਦਿਮਾਗ 'ਚ ਨੁਕਸ ਪੈ ਗਿਆ ਵਾ ਤਾਂ ਕਰਕੇ ਬੋਲਦੀ ਆ। ਇਹ ਹੁਣ ਜੋ ਮਰਜ਼ੀ ਕਰ ਲੇ, ਸਾਰੇ ਟੱਬਰ ਦੇ ਹੁੰਦਿਆਂ ਦੀ ਸੱਚਾਈ ਦੱਸੂਗੀ। ਨਹੀਂ, ਉਦਣ ਕਿੱਦਾਂ ਦੋਵੇਂ ਪਿਓ ਪੁੱਤ ਆਣ ਕੇ ਤੇ ਬਹਿ ਗਏ। ਜੇ ਮੈਂ ਚਾਹ ਬਣਾਉਣ ਨੂੰ ਕਿਹਾ, ਨਹੀਂ ਨਹੀਂ ਭੈਣ ਜੀ ਚਾਹ ਨਹੀਂ ਪੀਣੀ, ਅਸੀਂ ਤਾਂ ਜ਼ਰੂਰੀ ਕੰਮ ਆਏ। ਉਹਨਾਂ ਨੂੰ ਤਾਂ ਅੱਗ ਲੱਗੀ ਸੀ ਵੀ ਦਵਾ ਦਵੇ ਇਹਨਾਂ ਕੋਲ ਪੈਸੇ ਲੈ ਲਈਏ, ਜਿੱਦਾਂ ਇਹਨਾਂ ਨੇ ਅੰਦਰ ਸੰਦੂਕ ਭਰਿਆ ਹੁੰਦਾ ਵਾ ਵੀ ਉੱਥੋਂ ਕੱਢ ਕੇ ਸਾਨੂੰ ਦੇ ਦੇਣੇ ਆ।
ਮੈਂ ਤਾਂ ਤੁਹਾਨੂੰ ਉਦੋਂ ਸਮਝਾਇਆ ਸੀ ਜਦੋਂ ਨਵੀਂ ਨਵੀਂ ਆਈ, ਤੁਸੀਂ ਬੜਾ ਏਸੀ ਲਾ ਕੇ ਦੇਤਾ ਸੀ। ਜੇ ਉਹ ਗੱਡੀ ਕਹਿੰਦੀ, ਤੁਸੀਂ ਗੱਡੀ ਵੀ ਲੈ ਦੇਣੀ ਸੀ ਉਹਨੂੰ।
ਨਹੀਂ, ਮੈਨੂੰ ਇਹਨਾਂ ਦੀਆਂ ਕਰਤੂਤਾਂ ਦਾ ਕੀ ਪਤਾ ਸੀ, ਮੈਂ ਤਾਂ ਕਿਹਾ ਜੋਬਨ ਬਾਹਰ ਚਲ ਜਾਊਗਾ, ਪਰ ਹੁਣ ਪਤਾ ਲੱਗਾ ਵੀ ਇਹਨਾਂ ਨੇ ਕੀ ਕਰਨਾ ਸੀ ਸਾਡੇ ਨਾਲ।
ਦੋ ਕੁ ਦਿਨ ਉਹਨੇ ਪਿਆਰ ਨਾਲ ਗੱਲ ਕਰ ਲਈ, ਤੁਸੀਂ ਵੀ ਉਹਦੇ ਸਿਰ ਤੇ ਚੜ ਗਏ।
ਚੱਲ ਕੋਈ ਨਹੀਂ, ਪਤਾ ਤੇ ਲੱਗ ਗਿਆ ਨਾ, ਅਜੇ ਡੁੱਲੇ ਬੇਰਾਂ ਦਾ ਕੋਈ ਨਹੀਂ ਵਿਗੜਿਆ। ਕਿੱਥੇ ਗਈ ਆ ਹੁਣ ਇਹ?
ਕੋਠੇ ਤੇ ਬੈਠੀ ਆ।
ਜੰਮਣ ਵਾਲਿਆਂ ਨੂੰ ਰੋਂਦੀ ਹੁਣੀ ਕੋਠੇ ਤੇ ਬਹਿ ਕੇ ਹੁਣ ਵੀ ਮੇਰੀਆਂ ਕਰਤੂਤਾਂ ਪਤਾ ਲੱਗ ਗਈਆਂ। ਉਹਨੂੰ ਤੇ ਇੰਨਾ ਪਤਾ ਹੀ ਨਹੀਂ ਵੀ ਮੈਂ ਬੈਠੀ ਵਿਹੜੇ 'ਚ ਸੁਣ ਰਹੀ ਆ, ਆਪਣੇ ਰੌਂ ਦੇ ਵਿੱਚ ਲੱਗੀ ਸੀ ਪਿਓ ਦੇ ਨਾਲ ਗੱਲਾਂ ਕਰਨ। ਉਹ ਤੇ ਮੈਂ ਇੱਥੇ ਰੱਬ ਵੱਲੋਂ ਸੁਣ ਲਿਆ।
ਫਿਰ ਕਿਹੜਾ ਉਹਨੂੰ ਡਰ ਹੈਗਾ ਕੋਈ ਵੀ?
ਕੋਈ ਨਹੀਂ, ਪੈ ਜਾਊਗਾ ਡਰ। ਅੱਗੇ ਤਾਂ ਅਸੀਂ ਵੀ ਚੁੱਪ ਕੀਤੇ ਹਾਂ ਵੀ ਸਾਡੇ ਮੁੰਡੇ ਦੀ ਜ਼ਿੰਦਗੀ ਦਾ ਸਵਾਲ ਵਾ। ਜਦੋਂ ਹੁਣ ਸੱਚਾਈ ਸਾਹਮਣੇ ਆ ਗਈ ਨਾ, ਹੁਣ ਇਹ ਵੀ ਨਾ ਜਾਊਗੀ ਬਾਹਰ।
ਆਉਂਦਾ ਨਾ ਜੋਬਨ, ਕਰੋ ਗੱਲ ਉਹਦੇ ਨਾਲ ਵੀ।
ਕੋਈ ਨਹੀਂ, ਮੈਂ ਜੋਬਨ ਨੂੰ ਤੇ ਉਹਦੇ ਪਿਓ ਨੂੰ ਡੀਕਣ ਡਈ ਆ ਵੀ ਆਉਣ ਤੇ ਕਰਾਂ ਗੱਲ, ਦੱਸਾਂ ਉਹਨਾਂ ਨੂੰ ਕਿਸੇ ਵੇਲੇ ਵੀ ਆਹ ਕੰਮ ਕੀਤਾ ਜੇ ਇਹਨੇ ਅੱਜ। ਫੇਰ ਭੱਜ ਕੇ ਕੋਠੇ ਤੇ ਚੜ ਗਈ ਤੇ ਮੇਰੀ ਸਿਹਤ ਤੇ ਕੀ ਅਸਰ ਵਾ ਵੇਖਾਂ। ਭਾਵੇਂ ਕੋਠੇ ਤੇ ਚੜ ਤੇ ਭਾਵੇਂ ਥੱਲੇ ਆ, ਹੁਣ ਤੇਰੀ ਸੱਚਾਈ ਜਿਹੜੀ ਆ ਨਾ ਮੈਂ ਸਾਰਿਆਂ ਦੇ ਸਾਹਮਣੇ ਲੈ ਕੇ ਆਉਣੀ ਆ।
ਜਿਹਨੂੰ ਮਰਜ਼ੀ ਦੱਸ ਦੋ, ਮੈਨੂੰ ਨਹੀਂ ਕਿਸੇ ਦਾ ਡਰ।
ਤੈਨੂੰ ਡਰ ਨਹੀਂ ਨਾ, ਤੈਨੂੰ ਡਰ ਤੇ ਮੈਂ ਪਾ ਕੇ ਦੱਸੂ ਵੀ ਡਰ ਕੀ ਚੀਜ਼ ਹੁੰਦਾ। ਤੈਨੂੰ ਮਾਂ ਪਿਓ ਨੇ ਭੂਏ ਚੜਾਇਆ ਸੀ, ਵਸ ਪਈ ਆ ਮੇਰੇ, ਮੈਂ ਉਦੋਂ ਦੀ ਜ਼ਬਾਨ ਬੰਦ ਕੀਤੀ ਸੀ, ਤੈਨੂੰ ਹੁਣ ਦਊਂਗੀ ਮੱਤ ਮੈਂ।
ਵੇਖ ਲਓ ਬੋਲ ਕੇ ਕਿੱਦਾਂ ਗਈ ਆ।
ਕੋਈ ਗੱਲ ਨਹੀਂ, ਬੋਲ ਕੇ ਗਈ ਆ ਨਾ, ਇਸੇ ਜ਼ਬਾਨ ਨੇ ਸਾਰੇ ਕੰਮ ਇਹਦੇ ਖਰਾਬ ਕਰਾਉਣੇ ਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਠੀਕ ਆ, ਕੁਝ ਕਰਨ ਤੇ ਨਹੀਂ ਗਏ?
ਨਹੀਂ ਨਹੀਂ, ਵਿਹਲਾ ਹੀ ਆ, ਦੱਸੋ ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ ਵੀਰ ਜੀ, ਮੈਂ ਤੇ ਡੈਡੀ ਨਾਲ ਗੱਲ ਕਰਨ ਦੀ ਸੀ ਪੈਸਿਆਂ ਪੂਸਿਆਂ ਵੱਲੋਂ ਹੀ, ਤੇ ਮੰਮੀ ਤੇ ਆ ਕੇ ਮੇਰੀਆਂ ਸਾਰੀਆਂ ਹੀ ਗੱਲਾਂ ਸੁਣ ਗਏ ਸੀ ਕਿਤੇ।
ਹਾਂ। ਅੱਛਾ। ਆਹੋ। ਲੈ, ਤੇ ਤੈਨੂੰ ਨਹੀਂ ਪਤਾ ਵੀ ਉਹ ਬਾਹਰ ਵਾ?
ਵੀਰ ਜੀ, ਪਹਿਲਾਂ ਬਾਹਰ ਹੈ ਨਹੀਂ ਸੀ, ਅੱਗੇ ਵੀ ਤੇ ਮੈਂ ਘਰੇ ਹੀ ਫੋਨ ਕਰਦੀ ਸੀ। ਹੁਣ ਜੇ ਮੈਂ ਘਰ ਗੱਲ ਨਾ ਕਰਾਂ ਤੇ ਮੈਂ ਕਿੱਥੇ ਜਾ ਕੇ ਗੱਲ ਕਰਾਂ?
ਉਹ ਤੈਨੂੰ ਮੈਂ ਉਦੋਂ ਦਾ ਹੀ ਕਹਿਣ ਡਿਆ ਸੀ ਵੀ ਚੁਕੰਨੀ ਹੋ ਕੇ ਰਹੀਂ।
ਵੀਰ ਜੀ, ਮੰਮੀ ਨੂੰ ਸ਼ੱਕ ਪਹਿਲਾਂ ਹੀ ਹੈਗਾ ਸੀ, ਪਰ ਪਤਾ ਨਹੀਂ ਵੀ ਅੱਜ ਉਹਨਾਂ ਨੇ ਮੇਰੀਆਂ ਗੱਲਾਂ ਕਿੱਦਾਂ ਸੁਣ ਲਈਆਂ ਵਾ। ਹੁਣ ਤੇ ਸਾਰਿਆਂ ਦੇ ਸਾਹਮਣੇ ਏਦਾਂ ਬੈਠੀ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਉਹ ਪੈਸਿਆਂ ਪੂਸਿਆਂ ਵਾਲੀ ਜਿਹੜੀ ਗੱਲ ਹੁੰਦੀ ਆ ਨਾ, ਉਹ ਦਿਨੇ ਨਾ ਕਰਿਆ ਕਰ ਫੋਨ ਤੇ।
ਇੱਕੋ ਗੱਲ ਕਰੀ ਜਾਂਦੇ ਆ।
ਤੈਨੂੰ ਪਤਾ ਤਾਂ ਹੁੰਦਾ ਕੋਈ ਅੰਦਰ ਆਉਣ ਡਿਆ, ਕੋਈ ਜਾਣ ਡਿਆ।
ਮੈਨੂੰ ਤੇ ਇਹੀ ਸੀ ਵੀ ਚੱਲ ਆਪੋ ਆਪਣੇ ਕੰਮੀ ਲੱਗੇ ਆ ਸਾਰੇ, ਪਰ ਮੈਨੂੰ ਕੀ ਪਤਾ ਸੀ ਵੀ ਇਹ ਕੰਨਾਂ ਨਾਲ ਲੱਗ ਲੱਗ ਸੁਣਦੇ ਰਹਿੰਦੇ।
ਉਹ ਜਿੰਨਾ ਪੈਸੇ ਦੇਣੇ ਹੋਣ ਨਾ, ਉਹਨਾਂ ਨੂੰ ਕੰਮ ਥੋੜਾ ਸੁੱਝਦਾ ਵਾ। ਉਹਨਾਂ ਨੂੰ ਤੇ ਉਦੋਂ ਦੇ ਪਿੱਛੋਂ ਪਏ ਆ।
ਹੁਣ ਪਤਾ ਨਹੀਂ ਕੀ ਬਣਦਾ ਵਾ, ਆਖਣ ਤੇ ਡੇ ਮੈਂ ਤੇ ਸਾਰਿਆਂ ਨੂੰ ਦੱਸਣਾ, ਮੈਂ ਦੱਸ ਦੋ ਕੋਈ ਨੀ ਦੱਸਣਾ ਤੇ ਸਾਰਿਆਂ ਨੂੰ ਵੇਖੀ ਜਾਓ।
ਤੇ ਹੁਣ ਕੀ ਬਣੂਗਾ ਫਿਰ?
ਕੋਈ ਨੀ ਵੀਰ ਜੀ, ਹੁਣ ਵੇਖਦੇ ਆ ਹੱਲ ਕੀ ਬਣਦਾ ਵਾ। ਅਜੇ ਆਉਣਗੇ, ਇਹ ਘਰ ਨਹੀਂ ਆਏ ਹੈਗੇ, ਪੈਸੇ ਲੈਣ ਗਏ।
ਮੈਨੂੰ ਤਾਂ ਇਦਾਂ ਲੱਗਣ ਡਿਆ ਵੀ ਨਾ ਤੂੰ ਜਾਣਾ ਵਾ ਤੇ ਨਾ ਤੂੰ ਮੈਨੂੰ ਹੀ ਜਾਣ ਦੇਣਾ।
ਵੀਰ ਜੀ, ਹੁਣ ਮੈਂ ਡੈਡੀ ਨਾਲ ਗੱਲ ਤੇ ਕਰਨੀ ਸੀ, ਤੁਸੀਂ ਆਪ ਸਿਆਣੇ ਜੇ। ਹੁਣ ਇੱਥੇ ਮੈਨੂੰ ਕੋਈ ਖਰਚਾ ਪਾਣੀ ਨਹੀਂ ਦਿੰਦੇ। ਮੈਂ ਤੇ ਇੰਨੀ ਗੱਲ ਹੀ ਆਖੀ ਸੀ ਵੀ ਡੈਡੀ ਜੀ ਥੋੜੇ ਬਹੁਤੇ ਵੱਧ ਪਵਾ ਲਿਓ, ਮੈਨੂੰ ਨੀ ਇਹ ਪੈਸੇ ਪੂਸੇ ਦਿੰਦੇ ਹੈਗੇ।
ਉਹ ਚੱਲ ਜੇ ਤੈਨੂੰ ਖਰਚਾ ਪਾਣੀ ਚਾਹੀਦਾ ਸੀ ਤੇ ਤੂੰ ਮੈਨੂੰ ਫੋਨ ਕਰਦੀ, ਮੈਂ ਤੈਨੂੰ ਫੜਾ ਜਾਂਦਾ।
ਪਤਾ ਕੋਈ ਨੀ, ਆਉਂਦੇ ਆ ਤੇ ਹੁਣ ਵੇਖਦੇ ਆ ਵੀ ਕੀ ਹੱਲ ਬਣਦਾ ਵਾ।
ਚੱਲ ਦੱਸੀ ਮੈਨੂੰ, ਜੋਬਨ ਨੂੰ ਪਤਾ ਵਾ?
ਨਹੀਂ ਨਹੀਂ, ਅਜੇ ਤੇ ਉਹ ਪੈਸੇ ਲੈਣ ਗਏ ਨੇ, ਅਜੇ ਆਉਣਗੇ ਤੇ ਫੇਰ ਹੀ ਪਤਾ ਲੱਗਣਾ ਵਾ ਵੀ ਉਹ ਕੀ ਆਂਦੇ ਆ, ਪਰ ਮੈਨੂੰ ਇੰਨਾ ਪਤਾ ਵਾ ਵੀ ਉਹਨਾਂ ਯਕੀਨ ਨਹੀਂ ਕਰਨਾ।
ਹਾਂ। ਚੱਲ ਪਹਿਲਾਂ ਹੀ ਆਪਣੇ ਤਰੀਕੇ ਨਾਲ ਸਮਝਾ ਦੀ ਉਹਨੂੰ, ਮੰਮੀ ਦੇ ਲਾਗੇ ਜਾਣ ਤੋਂ ਪਹਿਲਾਂ ਹੀ।
ਤੁਸੀਂ ਫਿਕਰ ਨਾ ਕਰੋ, ਮੈਂ ਸਾਰਾ ਹੀ ਕਰ ਲੈਣਾ ਹੱਲ। ਮੈਂ ਸਿਰਫ ਗੱਲ ਤੁਹਾਨੂੰ ਤਾਂ ਦੱਸੀ ਆ ਵੀ ਕੱਲ ਨੂੰ ਤੁਹਾਨੂੰ ਫੋਨ ਕਰਨ ਜਾਂ ਡੈਡੀ ਨੂੰ ਕਰਨ ਤੇ ਤੁਸੀਂ ਸਾਂਭ ਲਿਓ ਗੱਲ।
ਉਹ ਚੱਲ ਠੀਕ ਆ, ਆਈਂ ਤੇ ਹੁਣ ਸਾਂਭਾਂਗੇ ਹੀ।
ਹਾਂ ਚਲੋ।
ਚੰਗਾ। ਇੱਕ ਸਿਆਪਾ ਕੱਢੀ ਦਾ ਵਾ ਤੇ ਦੂਜਾ ਪੈ ਜਾਂਦਾ ਵਾ। ਮੈਨੂੰ ਤਾਂ ਆਹ ਕੁੜੀ ਦੀ ਨੀ ਸਮਝ ਆਉਣ ਡਈ ਕਿ ਤੂੰ ਦਿਨੇ ਕੱਲ੍ਹ ਹੀ ਫੋਨ ਕਰਨਾ ਸੀ। ਜੇ ਕਰਨਾ ਹੀ ਤੇ ਤੂੰ ਹੋਰ ਗੱਲਾਂ ਕਰ ਲਾ ਉਹਨਾਂ ਨੂੰ। ਹੁਣ ਜੇ ਸਾਨੂੰ ਫੋਨ ਆਇਆ ਤੇ ਅਸੀਂ ਕੀ ਜਵਾਬ ਦੇਵਾਂਗੇ?
ਕੀ ਗੱਲ ਹੋ ਗਈ ਹੈ? ਇਕੱਲੇ ਗੱਲਾਂ ਕਰੀ ਜਾਂਦੇ ਆ।
ਉਹ ਗੱਲਾਂ ਕੀ ਕਰਨੀਆਂ ਵਾ, ਇੱਕੋ ਗੱਲ ਦੇ ਮਗਰ ਤੇ ਉਦੋਂ ਦੀ ਤੂੰ ਪਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ। ਠੀਕ ਆ ਨਾ, ਲੱਗ ਗਿਆ ਹੁਣ ਉਹਨਾਂ ਨੂੰ ਪਤਾ। ਹੁਣ ਪੈ ਗਈ ਤੈਨੂੰ ਠੰਡ?
ਕੀ ਹੋ ਗਿਆ? ਹੋਇਆ ਕੀ? ਗੱਲ ਦਾ ਪਤਾ ਤੇ ਲੱਗੇ ਮੂੰਹ ਸਿਰ ਦਾ।
ਉਹ ਪਤਾ ਕੀ ਲੱਗਣਾ ਵਾ, ਜੋਤ ਕਰਨ ਦੀ ਹੋਣੀ ਆ ਫੋਨ ਡੈਡੀ ਨੂੰ।
ਅੱਛਾ।
ਤੇ ਉਹ ਕਿਤੇ ਪੈਸਿਆਂ ਪੂਸਿਆਂ ਬਾਰੇ ਕਹਿਣ ਦੀ ਹੋਣੀ ਆ ਤੇ ਸੱਸ ਉਹਦੀ ਨੇ ਸੁਣ ਲਿਆ ਤੇ ਹੁਣ ਡਈ ਮੈਨੂੰ ਫੋਨ ਕਰਨ ਵੀ ਉਹ ਡਈ ਆ ਬੋਲਣ, ਤੇ ਉਹਨੇ ਤੇ ਬੋਲਣਾ ਹੀ ਆ ਫਿਰ।
ਆਹੋ।
ਤੇ ਤੁਹਾਨੂੰ ਵੀ ਪਤਾ ਸੀ ਨਾ, ਤੇ ਤੁਸੀਂ ਵੀ ਜਾਣ ਜਾਣ ਕੇ ਘੜੀ ਮੁੜੀ ਫੋਨ ਲਾਉਂਦੇ ਸੀ।
ਉਹ ਮੈਨੂੰ ਕਦੋਂ ਕੀਤਾ ਵਾ? ਡੈਡੀ ਨੂੰ ਡਈ ਸੀ ਕਰਨ।
ਚੱਲ ਕਰਨ ਤੇ ਡੈਡੀ ਨੂੰ ਦੇਈ ਘਰੇ ਵੇਖ ਤੇ ਲਿਆ ਕਰੇ ਵੀ ਘਰੇ ਸਾਰਾ ਟੱਬਰ ਤੇ ਹੁੰਦਾ ਵਾ ਉਹਨਾਂ ਦਾ।
ਓਏ ਉਹ ਤੇ ਮੈਂ ਉਹਨੂੰ ਸਮਝਾਉਣ ਡਿਆ ਵਾਂ, ਪਰ ਤੂੰ ਨਹੀਂ ਨਾ ਉਦੋਂ ਦੀ ਜ਼ਬਾਨ ਮੂੰਹ 'ਚ ਪਾਈ। ਇਹੋ ਕਹੀ ਜਾਣ ਡਈ ਆ ਵੀ ਉਹਨਾਂ ਨਾਲ ਧੋਖਾ ਨਾ ਕਰੋ, ਐਉਂ ਨਾ ਕਰੋ, ਜਿਉਂ ਨਾ ਕਰੋ, ਉਹਨਾਂ ਪੈਸੇ ਲਾਉਣੇ ਆ। ਜਿੰਨੇ ਵੀ ਪੰਗੇ ਪਏ ਆ ਨਾ, ਤੇਰੀ ਜ਼ੁਬਾਨ ਕਰਕੇ ਪਏ ਆ।
ਦੱਸ ਮੈਂ ਕੀ ਕਹਿਣ ਦੀ ਆ, ਹੁਣ ਉਲਟਾ ਮੇਰੇ ਦੁਆਲੇ ਹੋਈ ਜਾਂਦੇ ਆ।
ਉਹ ਤੂੰ ਉਦੋਂ ਦੀ ਸਾਡੇ ਵੱਲ ਦੀ ਗੱਲ ਕੀਤੀ ਆ, ਉਹਨਾਂ ਦੀ ਕਰੀ ਜਾਣ ਡਈ ਉਦੋਂ ਦੀ।
ਦੱਸ ਜੇ ਮੈਂ ਗੱਲ ਨਹੀਂ ਕੀਤੀ ਦੋਨਾਂ ਇਹ ਵਾਲਾ ਸਾਰਾ ਕੰਮ ਹੋ ਗਿਆ ਵਾ। ਤੁਸੀਂ ਪਹਿਲਾਂ ਥੋੜਾ ਜਿਹਾ ਨਿਗਰਾਨੀ ਨਾਲ ਰੱਖਦੇ ਹਾਂ ਇਹ ਵਾਲਾ ਕੰਮ।
ਓਏ ਅਸੀਂ ਤੇ ਰੱਖਣ ਡੇ ਸੀ। ਜੇ ਰੁਪਿੰਦਰ ਹੁਣ ਤੂੰ ਉਹਨਾਂ ਦੀ ਕੋਈ ਗੱਲ ਕੀਤੀ ਨਾ ਵੀ ਉਹਨਾਂ ਦੇ ਪੈਸੇ ਮਰਨ ਡੇ ਆ ਤੇ ਜਾਂ ਕੋਈ ਹੋਣ ਡਿਆ ਵਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਠੀਕ ਆ ਨਾ?
ਦੱਸ ਇਹਦੇ ਵਿੱਚ ਮੇਰਾ ਭਲਾ ਕੀ ਕਸੂਰ ਵਾ? ਜੋ ਝੂਠ ਬੋਲ ਬੋਲ ਕੇ ਸਾਰੇ ਕੰਮ ਕਰਨੇ ਆ ਤੇ ਇਹੀ ਕੋ ਹੋਣਾ ਵਾ। ਬੰਦਾ ਸੱਚ ਦੇ ਰਾਹ ਤੇ ਚੱਲੇ ਤੇ ਆਪੇ ਕੰਮ ਸਿੱਧੇ ਹੋਣ। ਹੁਣ ਇਹ ਤੂੰ ਏਦਾਂ ਕੀਤਾ, ਮੈਂ ਏਦਾਂ ਕੀਤਾ ਆ, ਦੱਸ ਮੇਰੀ ਇਹਦੇ ਵਿੱਚ ਕੀ ਗਲਤੀ ਹੈ ਭਲਾ? ਐਵੇਂ ਦੁਆਲੇ ਹੋਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਬਨ।
ਹੋਰ ਠੀਕ ਠਾਕ ਜੀ?
ਠੀਕ ਠਾਕ, ਆ ਜਾ ਬਹਿ ਜਾ।
ਮੈਂ ਬਾਹਰ ਆਵਾਜ਼ਾਂ ਮਾਰਨ ਡਿਆ ਸੀਗਾ,
ਆਵਾਜ਼ ਸੁਣੀ ਨਹੀਂ ਯਾਰ ਤੇਰੀ ਤੇ।
ਉਹ ਬੂਹਾ ਬੰਦ ਸੀ ਨਾ ਫਿਰ ਤਾਂ ਕਰਕੇ ਸੁਣਿਆ ਹੋਣਾ।
ਹਾਂ, ਤਾਂ ਹੀ ਨਹੀਂ ਸੁਣੀ ਹੋਣੀ।
ਹੋਰ ਠੀਕ ਠਾਕ?
ਸਭ ਵਧੀਆ, ਤੂੰ ਸੁਣਾ?
ਵਧੀਆ ਠੀਕ ਠਾਕ। ਮੈਂ ਤੇ ਕੰਮ ਆਇਆ ਸੀ ਤੁਹਾਡੇ ਵੱਲ, ਡੈਡੀ ਫੋਨ ਕਰਨ ਡੇ ਸੀ, ਤੁਹਾਡੇ ਨਾਲ ਹੋਈ ਗੱਲ ਉਹਨਾਂ ਦੀ?
ਠੀਕ ਆ। ਹਾਂ ਹਾਂ, ਹੋਈ ਹੋਈ ਗੱਲ ਮੇਰੀ ਉਹਨਾਂ ਨਾਲ।
ਤੇ ਉਹ ਕਹਿਣ ਡੇ ਸੀ ਮੈਨੂੰ, ਕਹਿੰਦੇ ਵੀ ਪੈਸੇ ਲੈ ਵਾ ਜਾ ਕੇ, ਤੇ ਮੈਂ ਕਿਹਾ ਚੱਲ ਲੈ ਆਉਣਾ ਜਾ ਕੇ।
ਠੀਕ ਜੀ। ਤੇ ਨਾਲ ਲੈ ਆਉਣਾ ਡੈਡੀ ਨੂੰ ਵੀ।
ਡੈਡੀ ਨੇ ਤੇ ਆਉਣਾ ਸੀਗਾ, ਉਹ ਕਹਿਣ ਡੇ ਸੀ ਮੈਂ ਜਾਣਾ ਵਾ ਕੰਮ ਕਿਸੇ ਦੇ ਵੱਲ, ਤੇ ਦਲਜੀਤ ਗਿਆ ਸੀਗਾ ਪੈਲੀਆਂ 'ਚ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਮੈਂ ਆਪ ਹੀ ਜਾ ਕੇ ਲੈ ਆਉਣਾ ਪੈਸੇ।
ਠੀਕ ਠੀਕ ਆ।
ਤੇ ਦੇ ਦਿਓ ਫਿਰ।
ਹਾਂ ਹਾਂ, ਲੈ ਆ ਲੈ।
ਇਹ ਪੰਜ ਲੱਖ ਜੇ ਨਾ?
ਹਾਂ, ਪੰਜ ਲੱਖ ਆ।
ਠੀਕ ਆ ਜੀ।
ਡੈਡੀ ਨਾਲ ਹੋਈ ਗੱਲ, ਉਹ ਕਹਿਣ ਡੇ ਵੀ ਪੰਜ ਲੱਖ ਦੇ ਦਿਓ ਤੇ ਜਦੋਂ ਫੇਰ ਲੋੜ ਹੈਗੀ ਫੇਰ ਲੈ ਲਾਂਗੇ।
ਆਹ ਕਹਿਣ ਡੇ ਉਦਾਂ ਏਜੰਟ ਨਾਲ ਗੱਲ ਕੀਤੀ ਨਾ ਜਿੱਥੇ, ਉਹ ਕਹਿਣ ਡਿਆ ਕਹਿੰਦਾ ਵੀ ਜਦੋਂ ਵੀਜ਼ਾ ਆ ਜਾਊਗਾ ਨਾ ਬਾਕੀ ਪੈਸੇ ਉਦੋਂ ਦੇ ਦਿਓ, ਤੇ ਤੁਸੀਂ ਕਹਿੰਦਾ ਵੀ ਥੋੜੀ ਬਹੁਤੀ ਫੀਸਾਂ ਫੂਸਾਂ ਦੇ ਦਿਓ।
ਠੀਕ ਜੇ। ਅੱਛਾ ਅੱਛਾ। ਠੀਕ ਆ। ਠੀਕ ਠੀਕ ਆ।
ਤੇ ਅਸੀਂ ਸੋਚਿਆ ਚੱਲ ਇਦਾਂ ਹੀ ਕਰ ਲੈਂਦੇ ਹਾਂ।
ਠੀਕ ਆ। ਮਾਰ ਲਾ ਹੱਥ, ਮਾਰ ਲੈ ਇੱਕ ਵਾਰੀ ਗਿਣ ਲਾ।
ਉਹ ਨਹੀਂ ਕੋਈ ਨਹੀਂ, ਗਿਣੇ ਆ ਤੁਸੀਂ।
ਨਹੀਂ ਨਹੀਂ, ਫਿਰ ਵੀ ਗਿਣ ਲਾ ਇੱਕ ਵਾਰੀ।
ਚਲੋ ਮੈਂ ਗਿਣ ਲੈਂਦਾ। ਠੀਕ ਹੈ ਭਾਜੀ, ਪੂਰੇ ਹੀ ਪੈਸੇ ਤੇ।
ਤੇ ਨਾਲੇ ਜੋਬਨ, ਮੈਂ ਗੱਲ ਕਰਨੀ ਇੱਕ ਹੋਰ ਤੁਹਾਡੇ ਨਾਲ।
ਹਾਂਜੀ।
ਤੇ ਬਹੁਤ ਤੁਸੀਂ ਲਿਮਟ ਚੁੱਕ ਲੈਣੀ ਸੀ।
ਉਹ ਵੀਰ ਜੀ ਸੋਚਿਆ ਤਾਂ ਐਵੇਂ ਲਿਮਟ ਦਾ ਸੀਗਾ, ਪਰ ਮੁੜ ਕੇ ਏਜੰਟ ਕਹਿਣ ਡਿਆ ਸੀਗਾ ਵੀ ਰੁਪਈਆ ਤੁਹਾਡਾ ਬਹੁਤਾ ਨਹੀਂ ਤੇ ਪੱਚੀ ਤੀਹ ਲੱਖ ਲੱਗ ਜਾਣਾ ਦੋਵਾਂ ਜਣਿਆਂ ਦਾ।
ਠੀਕ ਠੀਕ ਆ।
ਹੁਣ ਜੋਤ ਜਾਊਗੀ ਤੇ ਮਗਰ ਫੇਰ ਮੈਂ ਜਾਊਂਗਾ, ਤੇ ਮੈਂ ਕਿਹਾ ਵੀ ਪੈਸੇ ਤੇ ਫਿਰ ਵੀ ਪੂਰੇ ਨਹੀਂ ਹੋਣੇ, ਮੈਂ ਕਿਹਾ ਪੰਦਰਾਂ ਵੀਹ ਲੱਖ ਰੁਪਈਆ ਮਿਲਣਾ ਲਿਮਟ 'ਚ, ਤੇ ਜੇ ਮੰਨ ਲਓ ਅਸੀਂ ਵੀ ਕਿੱਲਾ ਹੀ ਵੇਚ ਲਈਏ ਮਗਰੋਂ ਘਰ ਦੇ ਤੇ ਬਚੇ ਰਹਿਣਗੇ।
ਨਹੀਂ, ਮੇਰਾ ਤਾਂ ਇਹ ਵੀ ਚੱਲ ਵੀ ਲਿਮਟ ਦੇ ਮੁੜ ਕੇ ਚੁੱਕ ਲੈਂਦੇ ਤੁਸੀਂ, ਚੱਲ ਪੈਸੇ ਤੁਹਾਡੇ।
ਨਹੀਂ ਨਹੀਂ ਵਿਚਾਰ ਤੇ ਠੀਕ ਸੀਗਾ, ਪਰ ਸਾਨੂੰ ਪੈਸੇ ਜ਼ਿਆਦਾ ਦੀ ਲੋੜ ਸੀਗੀ, ਮੁੜ ਕੇ ਫਿਰ ਹੋਣੇ ਨਹੀਂ ਹਨਾ, ਫਿਰ ਲਾਉਣੇ ਵੀ ਪੈਣੇ ਆ ਵੀ ਚਲੋ ਜੇ ਕਿਤੇ ਕੱਲ੍ਹ ਨੂੰ ਜ਼ੋਰ ਪਊਗਾ ਤੇ ਫਿਰ ਪੈਲੀ ਲੈ ਲਾਂਗੇ, ਕੀ ਕਰਨਾ।
ਆਹੋ, ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ। ਹਾਂ, ਨਾਲੇ ਚਲੋ ਵੇਖ ਲਿਓ, ਖਿਆਲ ਰੱਖਿਓ ਮਾੜਾ ਮਾੜਾ ਮੋਟਾ ਵੀ ਜੇ ਤੇਰੀ ਨਾਲ ਦੀ ਪਹਿਲਾਂ ਚੱਲ ਜਾਂਦੀ ਹੈ ਨਾ, ਤੇ ਥੋੜ੍ਹਾ ਬਹੁਤਾ ਪੈਰਵਾਈ ਮਗਰ ਰੱਖਿਓ।
ਹਾਂਜੀ ਹਾਂਜੀ।
ਇਹ ਨਾ ਹੋਏ ਵੀ ਨਾਲ ਦੀ ਚੱਲ ਜੇ ਤੇ ਤੂੰ ਫਿਰ ਇੱਥੇ ਦੇ ਇੱਥੇ ਰਹਿ ਜਾਏ। ਥੋੜ੍ਹਾ ਜਿਹਾ ਪਿੰਡ ਉਹਨਾਂ ਦੇ ਗੇੜਾ ਗੂੜਾ ਮਾਰ, ਏਜੰਟ ਜੁੰਟਾਂ ਨੂੰ ਫੇਰਾ ਮਾਰਦੇ ਰਹੋ।
ਹੂੰ ਨਹੀਂ ਉੱਦਾਂ ਖਿਆਲ ਤੇ ਸਾਡਾ ਵੀ ਇਹੋ ਹੀ ਆ ਕਿ ਡਰ ਤੇ ਲੱਗਦਾ ਹੀ ਆ ਜਦੋਂ ਵੇਖੀਦਾ ਵਾ ਨਾ ਲੋਕਾਂ 'ਚ ਵੀ ਧੋਖੇ ਹੁੰਦੇ ਰਹਿੰਦੇ ਆ।
ਹਾਂਜੀ ਹਾਂ। ਹੂੰ ਹੂੰ।
ਤੇ ਸਾਡਾ ਉਹਦਾ ਇਰਾਦਾ ਇਹੋ ਹੀ ਆ ਵੀ ਅਸੀਂ ਏਜੰਟ ਨੂੰ ਮਿਲ ਕੇ ਆਪ ਹੀ ਗੱਲ ਕਰਦੇ ਰਹੀਏ।
ਹੂੰ।
ਮੈਂ ਤਾਂ ਦਲਜੀਤ ਵੀਰ ਗਏ ਹਾਂ, ਹੁਣ ਪੈਸੇ ਦੇਣ ਜਾਣਾ ਵਾ, ਫਿਰ ਮਿਲ ਕੇ ਆਉਂਦੇ ਆ।
ਠੀਕ ਹੈ, ਠੀਕ। ਨਹੀਂ, ਉੱਦਾਂ ਪੈਰਵਾਈ ਰੱਖਿਓ ਮਗਰ ਜ਼ਰੂਰ ਆਪਣੀ।
ਹਾਂ, ਨਹੀਂ ਨਹੀਂ, ਜ਼ਰੂਰ ਕਰਾਂਗੇ। ਠੀਕ ਆ, ਬੈਠੋ ਤੁਸੀਂ, ਮੈਂ ਚੱਲਦਾ ਫਿਰ।
ਚਲੋ ਠੀਕ ਹੈ, ਚਲੋ ਠੀਕ। ਜੋਬਨ, ਕਿਸਮਤ ਹੀ ਆ ਹੁਣ ਤੇਰੀ ਤੇ, ਜੇ ਤੂੰ ਬਾਹਰ ਚੱਲ ਜਾਏ ਤੇ, ਨਹੀਂ ਤੇ ਦੁਨੀਆ ਦੇ ਧੋਖੇ ਤੇ ਬੜੇ ਹੋਣ ਡੇ ਆ। ਚਲੋ ਅੱਗੇ ਵੇਖੋ ਕਿਸਮਤ ਤੇਰੀ ਕਿੱਧਰ ਨੂੰ।